ਮੇਰੀ ਸੌਕਣ ਊਂ ਤਾਂ ਇਹ ਮਰੀ ਹੋਈ ਜੂੰ ਨਾ ਦੇਵੇ ਕਿਸੇ ਨੂੰ, ਪਿੰਡੇ ਦੀ ਮੈਲ ਦੇ ਕੇ ਰਾਜੀ ਨਹੀਂ। ਮੈਥੋਂ ਲੋਟ ਆਈ ਆ ਇਹ। ਲੈ ਇੱਕ ਗਹਾਰਾ ਤਾਂ ਜਿਹੜਾ ਇੱਥੇ ਸੀ ਉਹ ਤਾਂ ਰਾਤੋਂ ਰਾਤ ਢੋਤਾ, ਹੁਣ ਸ਼ਾਮ ਤੇ ਇਹਦੀ ਵੀ ਆਈ। ਲੈ ਉਹ ਆ ਨਿੱਖਾ ਪਾਥੀਆਂ, ਪਤਾ ਨਹੀਂ ਮੇਰੀ ਸੌਕਣ ਕੀ ਬਦਾਮ ਖਾ ਕੇ ਬਦਾਮ ਪਾਉਂਦੀਆਂ ਮੈਸਾਂ ਨੂੰ ਹੈ। ਲੈ ਖਰੋਟਾਂ ਵਰਗੀਆਂ ਨੇ ਕਿਤੇ ਐ ਲੈਂਦੀਆਂ ਲੈਂਦੀਆਂ। ਲੈ ਸਿਆਲੋ ਸਿਆਲ ਪੂਰੀ ਮੌਜ ਕਰਾਂਗੇ। ਲੈ ਹੈਂ, ਆਹ ਤਾਂ ਗਿੱਲੀ ਲੱਗਦੀ ਹੈ ਤਕਰੀਬਨ ਭੂੰਡਾਂ ਦੇ ਖਾਦੇ ਪਏ ਨੇ। ਆਏ ਨਹੀਂ ਮੇਰੀ ਸੌਕਣ ਨੂੰ ਵੀ ਲੋਕ ਚੱਕ ਚੱਕ ਲਈ ਜਾਂਦੇ ਨੇ ਵੀ ਮੈਂ ਢੋ ਤਾਂ ਲਵਾਂ, ਊਂ ਬਥੇਰੀਆਂ ਵਡਿਆਈਆਂ ਕਰੂ, ਮੈਂ ਆਏ ਮੈਂ ਜਾਉ ਮੈਂ ਫਲਾਣ ਮੈਂ ਢੀਂਗ ਆਏ, ਪਤਾ ਨਹੀਂ ਆਖੇ ਇਧਰੋਂ ਕੌਣ ਮੰਗੂ shinder ਲੱਗ ਗਈ ਹੈ ਪਾਥੀਆਂ ਨੂੰ। ਵਾਹ, ਉਹ ਨਹੀਂ ਸੀ ਕਿਸੇ ਨੂੰ ਚੀਜ਼ ਦੇ ਕੇ ਰਾਜੀ ਹੈਗੀ। ਜੇ ਕੋਈ ਚੀਜ਼ ਮੰਗੇ ਕਹੇ ਤੂੰ ਨਾ ਸਾਡੇ ਜੋਗੀ ਆ, ਸਾਡੇ ਜੋਗੀ ਆ। ਆ ਦੇਖ ਲਾ ਲੈ ਹੁਣ। ਵਾਹ।
ਸਿਆਪਾ ਨਾ ਮੇਰੀ ਜਾਨ ਨੂੰ ਕਰ ਦਿੰਦਾ, ਸਾਰਾ ਦਿਨ ਚਾਹ ਨਾਲ ਹੀ ਨਹੀਂ ਰੱਜਦਾ। ਜੇ ਮੈਂ ਕਹਿਦਾ ਵੀ ਭਾਈ ਇਕੱਠੀ ਖੰਡ ਲਿਆ ਕੇ ਰੱਖ ਦੇ ਦਸ ਕਿਲੋ, ਤਾਂ ਨਹੀਂ ਮੇਰੀ ਗੱਲ ਸੁਣਦਾ। ਨਾ ਕਿੰਨਾ ਕੁ ਟਾਈਮ ਮੈਂ ਲੋਕਾਂ ਦੇ ਘਰਾਂ 'ਚ ਚੱਕ ਕੇ ਭਾਂਡਾ ਫਿਰਦੀ ਰਹੂੰਗੀ ਵੀ ਖੰਡ ਦੀ ਕੌਲੀ ਮੈਨੂੰ ਧਾਰੀ ਦੇ ਦਿਓ, ਧਾਰੀ ਦੇ ਦਿਓ। ਜਮਾਂ ਇਹਨੂੰ ਤਾਂ ਸ਼ਰਮ ਹੀ ਨਹੀਂ ਆਉਂਦੀ ਹੈਗੀ। ਕੋਈ ਨਾ ਖੰਡ ਦੀ ਕੌਲੀ ਲੈ ਆਵਾਂ ਘਰੇ ਆ ਕੇ ਨਾ ਇਹਦੇ ਨਾਲ ਵੀ ਕਰਦੀ ਆ ਗੱਲ ਵੀ ਬੰਦੇ ਵਾਂਗੂ ਨਾ ਇਕੱਠਾ ਰਾਸ਼ਨ ਲਿਆ ਕੇ ਰੱਖ ਲਿਆ ਕਰ ਮਹੀਨੇ ਦਾ। ਚੱਲ ਸੁਖਜੀਤ ਤੋਂ ਲੈ ਕੇ ਆਉਣੀ ਆ ਮੰਗ ਕੇ। ਸੁਖਜੀਤ ਭੈਣੇ ਘਰੇ ਆ?
ਆ ਭੈਣੇ। ਨਹੀਂ ਆਇਆ ਭੈਣੇ, ਘਰੇ ਆ ਤੇਰੇ ਘਰ। ਲੈ ਹਲਕਾ ਮਾਰ ਕਰੀ ਬੰਦ।
ਮੈਂ ਆਖਿਆ ਕੀ ਆ ਤੁਹਾਡੇ ਕੁੱਤਾ ਰੱਖਿਆ ਹੋਇਆ ਨਾ, ਕਈ ਵਾਰੀ ਕਿਤੇ ਉਹ ਖੁੱਲਾ ਛੱਡ ਦਿੰਦੇ ਹੋਗੇ ਤੁਸੀਂ।
ਨਹੀਂ ਪ੍ਰੀਤੋ, ਤੇਰੇ ਦਾ ਕੁੱਤਾ ਜਮੀ ਨਹੀਂ ਕੁਛ ਕਹਿੰਦਾ।
ਕਈ ਵਾਰ ਨਹੀਂ ਹੈਗਾ ਉਹਦਾ ਤਾਂ ਕੋਈ ਪਤਾ ਨਹੀਂ ਲੱਗਦਾ ਕਦੋਂ। ਮੈਂ ਤਾਂ ਨਾ ਫਿਰ ਤਾਂ ਹੀ ਆਵਾਜ਼ ਮਾਰ ਕੇ ਆਉਂਦੀ ਹੁੰਦੀ ਆ ਕਿਤੇ ਘੱਗਰੀ ਪਾੜ ਦੇ ਇਹ ਜਾਂਦਾ ਪਤਾ ਨਹੀਂ ਲੱਗਦਾ, ਜਿੰਨਾ ਮਰਜ਼ੀ ਇਹਨਾਂ ਦਾ ਕਰ ਲਾ ਮੋਹ ਪਰ ਇਹ ਨਹੀਂ ਕਿਸੇ ਦੇ ਮਿਲਤ ਹੁੰਦੇ।
ਗੱਲ ਤਾਂ ਤੇਰੀ ਸਹੀ ਹੈ, ਕੁੱਤੇ ਹੁੰਦੇ ਦਾ ਤਾਂ ਕੋਈ ਇਤਬਾਰ ਨਹੀਂ ਹੁੰਦਾ ਪ੍ਰੀਤੋ।
ਨਾ ਅੱਜ ਬਲਾਈ ਕੱਪੜੇ ਜਿਹੇ ਧੋ ਕੇ ਸੁੱਕਣੇ ਪਾ ਰੱਖਿਆ ਕਿਤੇ ਬਾਹਰ ਜਾਂਦਾ ਸੀ?
ਨਹੀਂ ਪੁੱਛ ਨਾ, ਫਲਗਰਾ ਇੰਨਾ ਲਾਉਂਦੇ ਨੇ ਬਲ ਬਲ ਕੇ ਜਿਵੇਂ ਕੋਈ ਇੱਥੇ ਵਿਆਹ ਧਰਿਆ ਹੁੰਦਾ। ਮੈਂ ਤਾਂ ਆਹ ਵੀ ਇੱਕ ਨੋਰਾਂ ਨੂੰ ਪੱਕੀਆਂ ਪਈਆਂ ਨੇ ਨੋਹਾਂ ਦੀਆਂ।
ਤੇ ਤੂੰ ਵਾਸ਼ਿੰਗ ਮਸ਼ੀਨ 'ਚ ਕਾਹਤੋਂ ਨੀ ਧੋਂਦੀ ਹੁੰਦੀ? ਤੁਹਾਨੂੰ ਕਿਹੜਾ ਕੋਈ ਬਿੱਲ ਆਉਂਦਾ?
ਨਹੀਂ ਭੈਣੇ, ਵਾਸ਼ਿੰਗ ਮਸ਼ੀਨ 'ਚ ਧੋ ਤਾਂ ਲਈਏ, ਐਤਕੀ ਤਾਂ ਬਿੱਲ ਆ ਗਏ ਚਾਰ ਹਜ਼ਾਰ।
ਹਾਂ ਲੈ ਨਾਲੇ ਕਹਿੰਦੇ ਸੀ ਵੀ ਚਾਰ ਸੌ ਯੂਨਿਟ ਮਾਫ ਆ, ਤੇ ਫਿਰ ਤੁਸੀਂ ਤਾਂ ਇੰਨੀ ਲਾਈਟ ਨਹੀਂ ਬਾਲਦੇ ਹੈਗੇ।
ਵੀ ਝੂਠ ਤਾਂ ਛੇ ਸੌ ਮਾਫ ਹੈ ਪ੍ਰੀਤੋ, ਸਾਡੇ ਤਾਂ ਅੱਠ ਸੌ ਮੱਚ ਗਈ।
ਹਾਂ ਮੈਂ ਤਾਂ ਨਾ ਤੇਰੇ ਕੋਲੇ ਆਈ ਆਈ ਸੀਗੀ ਵੀ ਨਾਲੇ ਤਾਂ ਮੈਨੂੰ ਖੰਡ ਦੀ ਕੌਲੀ ਧਾਰੀ ਦੇ ਦੇ ਕੱਲ ਨੂੰ ਤੇਰੇ ਤੇ ਮਾਣ ਆ।
ਹਾਂ।
ਬਹਿ ਜਾ, ਪਹਿਲਾਂ ਮੇਰੀ ਗੱਲ ਸੁਣ, ਫੇਰ ਹੀ ਮੈਂ ਤੇਰੇ ਕੋਲੇ ਆਉਣੀ ਆ, ਨਹੀਂ ਮੈਂ ਇਹਨਾਂ ਦੇ ਆਹ ਗੁਆਂਢੀਆਂ ਤੇਜੋ ਕਨੀ ਬਾਗੀ ਹੈਗੀ।
ਹਾਂ।
ਨਾਲੇ ਇੱਕ ਗੱਲ ਮੈਂ ਤੈਨੂੰ ਹੋਰ ਕਹਿਣੀ ਆ, ਆ ਲੱਗਦੇ ਹੱਥ ਨਾ ਮੈਨੂੰ ਪਾਥੀਆਂ ਦਾ ਟੋਕਰਾ ਵੀ ਧਾਰਾ ਦੇਈ ਦੇਈ, ਭਾਵੇਂ ਗਿਣ ਕੇ ਦੇ ਦੀ ਪੰਜਾਹ ਪਾਥੀਆਂ। ਤੇ ਮੈਂ ਨਾ
ਨਹੀਂ ਭੈਣੇ, ਪ੍ਰੀਤੋ ਪਾਥੀਆਂ ਤਾਂ ਗੱਲ ਹੀ ਨਾ ਕਰ, ਮੈਂ ਤਾਂ ਪਾਥੀਆਂ ਇੰਨੀ ਔਖੀ ਹੋ ਕੇ ਪੱਥੀਆਂ, ਮੇਰੇ ਤਾਂ ਇੱਕ ਗੋਡਾ ਵੀ ਦੁਖਦਾ ਹੈ। ਸਿੱਧੀ ਲੱਤ ਕਰ ਕਰਕੇ ਮਸਾਂ ਪਾਥੀਆਂ ਪਾਥੀਆਂ, ਪਤਾ ਨਹੀਂ ਮੇਰੇ ਪਿਓ ਦੀ ਰੰਨ ਕਿਹੜੀ ਲੈ ਜਾਂਦੀ ਹੈ, ਦੋ ਦਿਨ ਹੋ ਗਏ ਟੋਕਰਾ ਭਰ ਕੇ।
ਤੇਰੀਆਂ ਪਾਥੀਆਂ ਵੀ ਲੈ ਜਾਂਦੀ ਆ, ਸਾਡੇ ਵਿਹੜੇ ਚੋਂ ਜਿਹੜੀ ਮੈਂ ਛੱਟੀ ਦੀ ਟਰਾਲੀ ਸਟਾਈ ਸੀ ਹਨਾ, ਉਹ ਦੋ ਭਰੀਆਂ ਪਤਾ ਨਹੀਂ ਕਿਹੜੀ ਕੰਜਰੀ ਲੈ ਗਈ ਬੰਨ ਕੇ। ਮੈਂ ਤਾਂ ਕਹਿੰਦੀ ਆ ਜੇ ਕਿਤੇ ਮੈਨੂੰ ਪਤਾ ਲੱਗ ਜੇ ਨਾ, ਜੇ ਨਾ ਉਹਦੀ ਕੰਜਰੀ ਨੇ ਖਾਖਾਂ ਪਾੜੀਆਂ, ਜੇ ਨਾ ਜਲੂਸ ਕੱਢਿਆ ਨਾ ਸੜਕ ਦੇ ਵਿਚਾਲੇ, ਤਾਂ ਤੂੰ ਮੈਨੂੰ ਪ੍ਰੀਤੋਂ ਨਾ ਜਾਣੀ।
ਨਹੀਂ ਮੈਂ ਕਹਿੰਦੀ ਜੇ ਮੈਨੂੰ ਪਤਾ ਲੱਗ ਜੇ ਵੀ ਮੇਰੀਆਂ ਪਾਥੀਆਂ ਕੌਣ ਲੈ ਕੇ ਜਾਂਦੇ ਨਾ ਬੇਵਨ ਉੱਥੇ ਫੂਕਿਆ ਮੈਂ ਘਰ ਦੇ ਵਿੱਚ, ਮੇਰਾ ਨਾਂ ਵੀ ਸੁਖਜੀਤ ਹੈ।
ਸੁਖਜੀਤ,
ਹਾਂ ਬਾਪੂ ਜੀ।
ਆ ਕੌਣ ਸੀ ਗੁੱਡੀ?
ਇਹ ਤਾਂ ਬਾਪੂ ਜੀ ਪ੍ਰੀਤੋ ਸੀਗੀ।
ਪ੍ਰੀਤੋ ਇਹਨਾਂ ਦੀ?
ਹਾਂ, ਇਹਨਾਂ ਦੀ ਗੁਆਂਢੀਆਂ ਦੀ।
ਕੀ ਲੈਣ ਗਈ ਸੀ ਫਿਰ?
ਉਹ ਤਾਂ ਖੰਡ ਲੈਣ ਆਈ ਸੀ, ਖੰਡ ਨਹੀਂ ਹੈਗੀ ਸੀ ਵਿਚਾਰੀ ਦੇ।
ਦੋ ਤਿੰਨ ਵਾਰੇ ਤਾਂ ਪਹਿਲਾਂ ਲੈ ਗਈ ਸੀ ਉਹ।
ਫੇਰ ਕੀ ਹੋ ਗਿਆ ਬਾਪੂ, ਗੁਆਂਢੀਆਂ ਦੇ ਗੁਆਂਢੀ ਉਹ ਕੰਮ ਆਉਂਦੇ ਨੇ।
ਉਹ ਕਿੱਥੋਂ ਆਉਣਗੇ ਸਹੁਰੀਏ? ਉਹ ਤਾਂ ਆਪ ਤਾਂ ਉਹਦੇ ਘਰ ਵਾਲਾ ਡੱਕਿਆ ਰਹਿੰਦਾ ਗਾ। ਤੈਨੂੰ ਕਿਤੇ ਬਿੰਦਰ ਕੁੱਟੂਗਾ ਜੇ ਉਹਨੇ ਆਪਣੇ ਘਰੇ ਦੇਖ ਲਈ।
ਚਲ ਕੋਈ ਨਾ, ਇਹ ਕਿਤੇ ਦੇ ਦੂਗੀ ਉਹਨੇ ਮੈਨੂੰ ਆਖਦਾ, ਕਹਿੰਦੀ ਮੈਂ ਸੌਦਾ ਮੰਗਾਉਣਾ ਗਾ।
ਸਿਰਾ ਦੇਖ ਕੇ ਚੱਲੋ, ਮਹਿੰਗਾਈ ਦਾ ਟਾਈਮ ਆਗਾ।
ਹਾਂ, ਉਹ ਤਾਂ ਗੱਲ ਸਹੀ ਹੈ ਬਾਪੂ ਜੀ ਤੇਰੀ।
ਹਾਂ, ਇਹਨਾਂ ਦਾ ਰੋਜ਼ ਦੀ ਕੰਮ ਹੋ ਗਿਆ।
ਚਲ ਕੋਈ ਨਾ ਬਾਪੂ, ਆਣਾ ਆਹੀ ਗੱਲ ਆ, ਇਕੱਠੇ ਰਹਿਣੇ ਕਰਦੇ ਆਂਗੇ, ਇੱਕ ਘਰ ਬਣਿਆ ਹੋਇਆ, ਚਲ ਕੋਈ ਨਾ।
ਹੁਣ ਬਿੰਦਰ ਤੇਰੇ ਨਾਲ ਲੜੂਗਾ ਜੀ, ਉਹਨੇ ਆਪਣੇ ਘਰੇ ਦੇਖ ਲਈ ਕਿਤੇ।
ਬਾਪੂ ਲੜੂਗਾ ਤਾਂ ਹੈ, ਪਰ ਤੂੰ ਨਾ ਉਹਨੂੰ ਕਹਿ ਦੇ ਵੀ ਇਹਨੂੰ ਹਰੇਕ।
ਹਾਂ, ਚੱਲ ਨਹੀਂ ਸ਼ੇਰੇ, ਮੈਂ ਨਹੀਂ ਦੱਸਦਾ ਉਹ।
ਆਹੋ,
ਹਾਂ, ਹੁਣ ਆਪਦੀ ਭਾਈ ਵਿੜਕ ਰੱਖੀ।
ਕਦੇ ਕਹਦੇ ਵੀ ਇਹ ਆਉਂਦੀ ਆ ਤੇ ਘੋਲੀ ਭਰ ਕੇ ਦੇ ਦੇ, ਕਦੇ ਤੂੰ ਨਾ ਉਂਗਲ ਲਾ ਦੀ।
ਹਾਂ, ਕੋਈ ਨਾ ਸ਼ੇਰੇ, ਮੈਂ ਨਹੀਂ ਦੱਸਦਾ।
ਬਾਪੂ ਜੀ, ਮੈਨੂੰ ਪੈਨਸਲ ਦਵਾ ਲਿਓ।
ਤੇਰਾ ਮੈਂ ਕੀ ਕਰੂੰਗਾ, ਮੈਂ ਥੱਕਿਆ ਪਿਆ। ਤੂੰ ਐ ਕਰ, ਉੱਤੋਂ ਅੜ ਕੇ ਤੂੰ ਜਾ ਲਿਆ ਕਰ ਲਈ ਲਿਆ।
ਉਹ ਯਾਰ, ਮੇਰੇ ਨਾਲ ਚੱਲੋ।
ਮੈਂ ਚੱਲਾਂ ਫਿਰ, ਚੱਲ ਸ਼ੇਰਾ ਫਿਰ ਚੱਲੀਏ।
ਲੈ ਲੈ।
ਇਹ ਵੀ ਤੇਰੀ ਮਾਂ ਨੇ ਤਿਲਕਣਾ ਜਿਹਾ ਬਣਾ ਰੱਖਿਆ ਸ਼ੇਰਾ, ਡਿੱਗਦਾ ਰਹਿੰਦਾ ਵਾ। ਸ਼ੇਰਾ ਚੱਲੀਏ। ਆਇਆ ਸ਼ੇਰਾ, ਆ ਜਾ ਭੱਜ। ਮਸਾਂ ਪਿਲਸਣ ਮਿਲੀ ਸੀ, ਸੌਰੀ ਨੇ ਸਾਰੇ ਪੈਸੇ ਲਵਾ।
ਇੰਨਾ ਟਾਈਮ ਲਾਇਆ ਏ।
ਮੰਮੀ, ਉਹ ਨਾ shinder ਨਾ ਪਾਥੀਆਂ ਚੁੱਕੀ ਜਾਂਦੀ ਸੀ ਆਪਣੀਆਂ।
ਹਾਂ, ਉਹ ਮੈਂ ਮਰ ਜਾ ਆਪਣੀਆਂ।
ਹਾਂ।
ਕੋਈ ਨਾ, ਮੈਨੂੰ ਜਾਣ ਦੇ ਬਾਣੇ। ਮੇਰੇ ਪਿਓ ਦੀ ਰੰਨ ਦੀ ਉਹ ਤਾਂ ਲੈਣੀ ਆ ਖਬਰ ਮੈਂ।
ਸ਼ੇਰਾ ਹੁਣ ਸਾਰ ਕਰਤੀ ਤੇਰੀ ਮਾਂ ਨੂੰ ਕਿਤੇ ਟਿਕਿਆ ਨਾ ਗਿਆ ਤੇ ਉੱਥੇ ਲੜ ਪੈਣਗੀਆਂ।
ਮੇਰੀ ਸੌਕਣ ਊਂ ਤਾਂ ਇਹ ਮਰੀ ਹੋਈ ਜੂੰ ਨਾ ਦੇਵੇ ਕਿਸੇ ਨੂੰ, ਪਿੰਡੇ ਦੀ ਮੈਲ ਦੇ ਕੇ ਰਾਜੀ ਨਹੀਂ, ਮੈਥੋਂ ਲੋਟ ਆਈ ਆ ਇਹ। ਲੈ ਇੱਕ ਗਹਾਰਾ ਤਾਂ ਜਿਹੜਾ ਇੱਥੇ ਸੀ ਉਹ ਤਾਂ ਰਾਤੋਂ ਰਾਤ ਢੋਤਾ, ਹੁਣ ਸ਼ਾਮ ਤੇ ਇਹਦੀ ਵੀ ਆਈ। ਲੈ ਉਹ ਆ ਨਿੱਖਾ ਪਾਥੀਆਂ, ਪਤਾ ਨਹੀਂ ਮੇਰੀ ਸੌਕਣ ਕੀ ਬਦਾਮ ਖਾ ਕੇ ਬਦਾਮ ਪਾਉਂਦੀਆਂ ਮਾਈਸਾਂ ਨੂੰ ਹੈ। ਲੈ ਖਰੋਟਾਂ ਵਰਗੀਆਂ ਨੇ ਕਿਤੇ ਐ ਲੈਂਦੀਆਂ ਲੈਂਦੀਆਂ। ਲੈ ਸਿਆਲੋ ਸਿਆਲ ਪੂਰੀ ਮੌਜ ਕਰਾਂਗੇ। ਲੈ ਹੈਂ, ਆਹ ਤਾਂ ਗਿੱਲੀ ਲੱਗਦੀ ਹੈ ਤਕਰੀਬਨ ਭੂੰਡਾਂ ਦੇ ਖਾਦੇ ਪਏ ਨੇ। ਆਏ ਨਹੀਂ ਮੇਰੀ ਸੌਕਣ ਨੂੰ ਵੀ ਲੋਕ ਚੱਕ ਚੱਕ ਲਈ ਜਾਂਦੇ ਨੇ ਵੀ ਮੈਂ ਢੋ ਤਾਂ ਲਵਾਂ, ਮੂੰਹ ਬਥੇਰੀਆਂ ਵਡਿਆਈਆਂ ਕਰੂ, ਮੈਂ ਆਏ ਮੈਂ ਜਾਉ ਮੈਂ ਫਲਾਣ ਮੈਂ ਢੀਂਗ ਆਏ, ਪਤਾ ਨਹੀਂ ਆਖੇ ਇਧਰੋਂ ਕੌਣ ਮੰਗੂ shinder ਲੱਗ ਗਈ ਹੈ ਪਾਥੀਆਂ ਨੂੰ। ਵਾਹ, ਉਹ ਨਹੀਂ ਸੀ ਕਿਸੇ ਨੂੰ ਚੀਜ਼ ਦੇ ਕੇ ਰਾਜੀ ਹੈਗੀ। ਜੇ ਕੋਈ ਚੀਜ਼ ਮੰਗੇ ਕਹੇ ਤੂੰ ਨਾ ਸਾਡੇ ਜੋਗੀ ਆ, ਸਾਡੇ ਜੋਗੀ ਆ। ਆ ਦੇਖ ਲਾ ਲੈ ਹੁਣ। ਵਾਹ, ਦੇਖਾਂ ਜੇ ਕੋਈ ਸੁੱਕੀ ਪਾਥੀ ਮਿਲਦੀ ਆ।
ਇਹ ਮੈਂ ਮਰ ਜਾ ਨੀ ਭਾਈਆਂ ਪਿੱਟੀਏ ਸਿੰਦਰੇ, ਤੂੰ ਤੇਰਾ ਬਹਿ ਜੇ ਬੇੜਾ, ਤੇਰਾ ਮਰ ਜੇ ਖਾਸਮ ਤੇਰਾ, ਇਹ ਜਿਹਦਾ ਰੰਡੀ ਹੋਣੀ ਦਾ। ਨਹੀਂ ਸਾਰਾ ਗਹਾਰਾ ਤਾਂ ਮੇਰਾ ਆਹ ਢੋ ਲਿਆ, ਹੁਣ ਤੂੰ ਇਹਨੂੰ ਬਾਡਾ ਲਾ ਲਿਆ। ਮੇਰੇ ਪਿਓ ਦੀ ਰੰਨੇ ਮੇਰੇ ਦੀ ਤੇਰੀਆਂ ਪਾੜਾ ਖਾਖਾਂ ਤੇਰੀਆਂ ਨੀ ਬੇਤ ਨਾ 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 ਮੇਰੇ ਪਿਓ ਦੀ ਰੰਨੇ ਨੀ ਹੈਂ, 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 ਮੇਰੇ ਪਿਓ ਦੀ ਬਹੂ ਨਾ ਹੋਵੇ ਤਾਂ।
ਨਹੀਂ ਮੈਂ ਤਾਂ ਭੈਣੇ ਪੁੱਛ ਕੇ ਹੀ ਆ। ਹਾਏ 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 ਨਹੀਂ ਹਾਏ ਹਾਂ, ਨਹੀਂ ਮੈਂ ਤਾਂ ਪੁੱਛ ਕੇ ਹੀ ਆਈ ਸੀ ਭੈਣੇ।
ਕਿਹੜੇ ਖਾਸ ਨੂੰ ਪੁੱਛਿਆ ਸੀ ਤੈਂ?
ਨਹੀਂ ਮੈਂ ਤਾਂ ਹਰਵਿੰਦਰ ਨੂੰ ਪੁੱਛ ਕੇ ਆਈ ਸੀ, ਕਹਿੰਦਾ ਚੱਕ ਲੈ ਚੱਕ ਲੈ, ਕਹਿੰਦਾ ਤੇਰਾ ਕੀ ਵੰਡਿਆ ਕੁਛ।
ਤੇਰਾ ਕੀ ਉਹ ਯਾਰ ਲੱਗਦਾ ਜਿਹਨੇ ਤੈਨੂੰ ਐਂ ਕਹਤਾ ਚੱਕ ਲੈ ਚੱਕ ਲੈ, ਉਹ ਕੀ ਪੱਥ ਕੇ ਜਾਂਦਾ ਇੱਥੇ?
ਨਹੀਂ ਮੇਰਾ ਤਾਂ ਯਾਰ ਹੀ ਲੱਗਦਾ, ਤਾਂ ਹੀ ਆਈ ਸੀ, ਤਾਂ ਹੀ ਚੱਕੀਆਂ ਨੇ ਪਾਥੀਆਂ।
ਨਹੀਂ ਬੈਤਲੇ ਕਿਸੇ ਨੂੰ ਛੱਡ ਵੀ ਦੇ ਪਿੰਡ 'ਚ।
ਕਿਉਂ ਮੈਂ ਕੀ ਮੋਢੇ ਤੇ ਲਾ ਕੇ ਰੱਖੀ ਫਿਰਦੀ ਆ? ਮੈਂ ਕਿਹਨੂੰ ਕਰ ਲਿਆ ਦੱਸ? ਹੈਂ
ਇਹਨੂੰ ਕਰ ਲੈ, ਜਿਹਦੇ ਪਾਸੇ ਚੱਕ ਲੂ ਉਸੇ ਨੂੰ ਕਹਿ ਦੂੰ ਮੈਨੂੰ ਤਾਂ ਤੇਰੇ ਬੰਦੇ ਨੇ ਆਖਿਆ ਸੀ। ਸਾਰੇ ਬੰਦੇ ਤਾਂ ਸਾਂਭ ਲੈ।
ਹਾਂ ਹਾਂ, ਮੈਂ ਹੀ ਸਾਂਭਲੇ ਭੈਣੇ।
ਮੇਰੇ ਪਿਓ ਦੀ ਰੰਨ ਨਹੀਂ ਮੇਰੇ ਦੰਦਣਾ ਪੈ ਪੈ ਜਾਣ ਮੇਰੇ ਗੋਹਰੇ ਪਿੱਛੇ। ਮੈਂ ਕਿਹਾ ਕਿਹੜੀ ਰੰਡੀ ਨੇ ਚੱਕ ਲਿਆ?
ਹਾਂ ਨਹੀਂ ਲੋਕ ਇੱਥੇ ਲੰਗਰ ਲਾਈ ਜਾਂਦੇ ਨੇ ਐਡਾ ਐਡਾ, ਹਾਂ ਕੋਈ ਪਾਣੀ ਪਿਆਉਂਦਾ, ਕੋਈ ਕੁਛ ਕਰਦਾ, ਤੇ ਤੂੰ ਚਾਰ ਪਾਥੀਆਂ ਨਹੀਂ ਜਰ ਸਕਦੀ ਹੈਗੀ।
ਨਹੀਂ ਮੇਰੇ ਪਿਓ ਦੀ ਰੰਨ ਨੇ ਪਹਿਲਾਂ ਗਹਾਰਾ ਢੋਤਾ ਲਿਆ, ਚਾਰ ਪਾਥੀਆਂ ਹਜੇ ਊਣੀ ਰਹਿ ਗਈ ਤੂੰ।
ਹਾਂ
ਮੇਰੇ ਪਿਓ ਦੀ ਰੰਨ ਨੂੰ ਗਹਾਰੇ ਚ ਪਾ ਕੇ ਫੂਕ ਦੂੰ ਰੰਨ ਨੂੰ।
ਨਾ ਭੈਣੇ ਨਾ, ਮੈਂ ਤਾਂ ਅੱਜ ਫੂਕਾ ਤੇਰੇ ਘਰ ਚ, ਨਾ ਫੂਕਾ ਕੱਲ।
ਤੂੰ ਮੈਂ ਕਹਿੰਦੀ ਤੂੰ ਖੜ ਜਾ ਨਾ, ਟੋਕਰੇ ਚ ਪਾਈ ਬੈਠੇ ਜਿਵੇਂ ਕੋਈ ਮੇਰੇ ਪਿਓ ਦੀਆਂ ਬਹੂਆਂ ਮੇਰੇ ਨਾ ਨਾ ਤੂੰ ਆਈ ਕਰੀ ਆਈ ਕਰੀ।
ਆ ਜੋੜੇ ਭੈਣੇ ਤੇਰੇ ਮੂਹਰੇ ਹੱਥ, ਅੱਗੇ ਤਾਂ ਨਹੀਂ ਮੈਂ ਤੇਰੀਆਂ ਪਾਥੀਆਂ ਚੱਕਦੀ, ਮਾਫ ਕਰ ਦੇ ਭੈਣੇ, ਮੈਂ ਤੇਰੀ ਕਾਲੀ ਗਊ।
ਮੇਰੇ ਪਿਓ ਦੇ ਰੰਨਾਂ ਜਿੰਨੀਆਂ ਪਾਥੀਆਂ ਚੱਕੇ ਨੇ ਸਾਰੀਆਂ ਮੇਰੇ ਘਰੇ ਹੋਣੀਆਂ ਚਾਹੀਦੀਆਂ, ਮੈਂ ਤੈਨੂੰ ਦੱਸਦੀ ਗੱਲ।
ਕੋਈ ਨਾ ਭੈਣੇ, ਤੇਰੀਆਂ ਪਾਥੀਆਂ ਤੇਰੇ ਘਰੇ ਪਹੁੰਚ ਜਾਣਗੀਆਂ।
ਡਾਂਗ ਲੈਣੀ ਨਾ ਹੋਵੇ ਤਾਂ ਪਿਓ ਰੰਨੇ ਜੇ ਪਾਸ ਹਾਏ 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 ਚੱਕਣ ਚੱਕਣ।
ਹਾਏ ਨੀ ਬਸ ਕਰ, ਨੀ ਆ ਜੋੜੇ ਭੈਣੇ, ਬੇ ਬਾਬਾ ਛੁਡਾ ਦੇ ਵੇ ਚੱਕ ਹੀ ਜਾਂਦਾ।
ਹਾਏ ਬਾਬਾ ਕੀ ਛੜਾ ਪਿਓ ਦੀ ਰੰਨੇ ਮੇਰੇ ਦੀਏ।
ਨੀ ਬਸ, ਨੀ ਬਸ ਕਰ ਭੈਣੇ, ਆ ਜੋੜੇ ਭੈਣੇ ਤੇਰੇ ਮੂਹਰੇ ਹੱਥ, ਮੈਂ ਨੀ ਪਾਥੀਆਂ ਚੱਕਦੀ ਤੇਰੀਆਂ।
ਬਾਬੇ ਨੇ ਤੈਨੂੰ ਆਖਿਆ ਸੀ ਪਾਥੀਆਂ ਚੱਕ ਕੇ ਲੈ ਕੇ ਜਾ। ਮੇਰੇ ਖੇਖਣ ਖੇਖਣ ਕਰਦੀ ਹੈ ਮੇਰੇ ਪਿਓ, ਖੇਖਣ ਕਰਦੀ ਹੈ ਮੇਰੇ ਪਿਓ ਦੀ ਰੰਨ।
ਹਾਏ ਹਾਏ ਬਾਂਹ ਨੀ ਮਾਰਤੀ, ਹਾਏ ਨੀ ਹਾਏ
ਹਜੇ ਹਜੇ ਖੇਖਣ ਕਰਦੀ ਹੈ ਮੇਰੇ ਪਿਓ ਦੀ ਰੰਨ।
ਹਾਏ ਨੀ ਮੈਂ ਕਾਹਨੂੰ ਤੇਰੀਆਂ ਪਾਥੀਆਂ ਚੱਕਣ ਆ ਗਈ ਭੈਣੇ, ਸਾਡਾ ਤਾਂ ਸਿਲੰਡਰ ਮੁੱਕ ਗਿਆ ਸੀ, ਨੀ ਮੈਂ ਤਾਂ ਤਾਂ ਆ ਗਈ ਚੱਕ ਕੇ।
ਨਹੀਂ ਬੈਤਲੇ ਤੇਰਾ ਸਿਲੰਡਰ ਭਰਾ ਕਿੱਥੇ ਹੁੰਦਾ?
ਹਾਏ ਹਾਏ ਨੀ ਮੈਂ ਤਾਂ ਕਿਹਾ ਸੀ ਤੇਰੇ ਬਾਈ ਨੂੰ ਸਿਲੰਡਰ ਭਰਾ ਦੇ, ਕਹਿੰਦਾ ਜਾ ਕੇ ਸੁਖਜੀਤ ਦੇ ਗਹਾਰੇ ਨੂੰ ਲਾ ਦੇ, ਕਹਿੰਦਾ ਮੋਚਾ।
ਬੇਵਾ ਇੱਕ ਗਹਾਰੇ ਨਾਲ ਨਹੀਂ ਰੱਜੀ, ਤੂੰ ਸਾਰਾ ਗਹਾਰਾ ਢੋ ਕੇ ਦੂਜੇ ਗਹਾਰੇ ਨੂੰ ਲਾ ਕੇ ਮੇਰੇ ਬਾਪ ਦੀ ਰੰਨੇ ਮੇਰੇ ਦੀਏ।
ਹਾਏ ਹਾਂ ਹਾਏ ਹਾਏ ਨੀ ਬਸ ਕਰ, ਬਸ ਕਰ ਭੈਣੇ, ਨੀ ਬਸ ਕਰ, ਹੁਣ ਟੋਕਰਾ ਤਾਂ ਲੈ ਜਾਣ ਦੇ।
ਟੋਕਰਾ ਲੈ ਜਾਣ ਦੇ,
ਹਾਏ ਹਾਏ ਗਮਾਂਡੀਆਂ ਦਾ ਕਿਤੇ ਉਹ ਵੀ ਖੱਲਣ ਫੜ ਕੇ ਮੈਨੂੰ। ਹਾਏ
ਤੂੰ ਹਈ ਕੁੱਟ ਖਾਣ ਦੇ ਲਾਇਕ ਬੈਤਲੇ।
ਨੀ ਭੈਣੇ ਮੇਰਾ ਬੰਦਾ ਨੀ ਚੱਜਦਾ,
ਚੱਕ ਲੈ ਟੋਕਰਾ, ਟੋਕਰਾ ਚੱਕ ਲੈ, ਪਾਥੀਆਂ ਨਹੀਂ ਚੱਕਣ ਦਿੰਦੀ ਮੈਂ। ਚੱਕ ਟੋਕਰਾ, ਚੱਕ ਲੈ ਟੋਕਰਾ ਮੇਰੇ ਪਿਓ ਦੀ ਰੰਨ ਮੇਰੇ ਦੀ।
ਐਂ ਕਰ ਭੈਣੇ ਆਹ ਤਾਂ ਟੋਕਰਾ ਲੈ ਜਾਣ ਦੇ, ਅੱਗੇ ਤਾਂ ਨਹੀਂ ਲੈ ਕੇ ਜਾਂਦੀ ਪਾਥੀਆਂ, ਪਾਥੀਆਂ ਵੀ ਲੈ ਜਾਣ ਦੇ।
ਜਾ ਚੱਕ ਟੋਕਰਾ ਆਪਦਾ। ਡਾਂਗ ਲੈਣੀ ਪਾਥੀਆਂ ਨਾ ਲੈ ਜੀ, ਮੈਂ ਤੁਹਾਨੂੰ ਦੱਸਤੀ ਗੱਲ। ਪਾਥੀ ਪਾਥੀਆਂ ਨਾ ਲੈ ਜੀ ਵੇ, ਮੈਂ ਪਾਥੀਆਂ ਨਾ ਲੈ ਜੀ। ਮੈਂ ਤਾਂ ਇਹਨੇ ਕੀ ਗਹਾਰਿਆਂ ਦਾ ਜਲੂਸ ਕੱਢਿਆ। ਨਹੀਂ ਆਏ ਬਲੂੰਦਰ ਧੀਆਂ ਨਹੀਂ ਜਿਵੇਂ ਕੁੱਤੇ ਵਾਲੇ ਹੁੰਦੇ ਨੇ, ਲੰਡਰ ਕਿਸੇ ਥਾਂ ਦੀ।
ਆਹੇ ਤੀਵੀਂ ਤੋਂ ਤਾਂ ਜੱਗ ਜਹਾਨ ਡਰੇ। ਹਰੇਕ ਬੰਦੇ ਨੂੰ ਕਹਿ ਦੂਗੀ ਫਲਾਣੇ ਨੇ ਮੈਨੂੰ ਕਹਿਤਾ ਪਾਥੀਆਂ ਲੈ ਚੱਕ ਕੇ। ਵੀ ਬੰਦੇ ਪਾਥੀਆਂ ਪਾਦੇ ਨੇ ਕਿ ਬੈਤਲੇ ਅਹ, ਜਨਾਨੀਆਂ ਪਾਥੀਆਂ ਪਾਦੀਆਂ? ਤੂੰ ਬੰਦਿਆਂ ਨੂੰ ਪੁੱਛਦੀ ਆ, ਤੂੰ ਜਨਾਨੀਆਂ ਨੂੰ ਪੁੱਛ। ਇਹ ਪਿਓ ਦੀ ਰੰਨ, ਹਾਏ ਨੀ ਦੌਰਾ ਪੈਣਾ। ਇਹ ਤਾਂ ਬੇਵਟ ਇਹੋ ਜਿਹੀ ਪਈ ਆ ਕਿ ਝੋਟੇ ਵਰਗੀ। ਹਾਏ ਹਾਏ। ਬਾਬਾ ਜੀ, ਜੇ ਹੁਣ shinder ਆਈ ਨਾ ਪਾਥੀਆਂ ਚੱਕਣ, ਮਾੜਾ ਜਿਹਾ ਦੱਸਿਓ ਮੈਨੂੰ। ਲੈ ਹੁਣ ਨਹੀਂ shinder ਫਿਰ ਪਾਥੀਆਂ ਨੂੰ ਹੱਥ ਲਾਉਂਦੀ। ਇਹ ਸੁਖਜੀਤ ਦੀ ਛਾਂਗੀ ਹੋਈ ਆ। ਮੈਂ ਤਾਂ ਚੱਕ ਕੇ ਪਾਥੀਆਂ ਕਹਿ ਦੂੰਗੀ ਬੰਦੇ ਨੇ ਆਖਿਆ ਸੀ ਲੈ ਜਾਓ ਚੱਕ ਕੇ। ਕੋਈ ਨਾ, ਉਹਨੂੰ ਵੀ ਪੁੱਛਦੀ ਆ ਜਾ ਕੇ ਵੀ shinder ਨੂੰ ਤਾਂ ਆਖਿਆ ਸੀ ਪਾਥੀਆਂ ਲੈ ਆ ਚੱਕ ਕੇ। ਇਹਨੂੰ ਤਾਂ ਮੈਂ ਦਿੰਨੀ ਆ ਤੰਨੇ ਸੀ ਬੇਵਾੜੇ ਕਿੱਧਰੋਂ ਪੱਟਿਆ ਇਹ ਲਾਉਂ ਢੀਂਗ ਬਹਿ ਜਾਣਾ। ਹਾਏ ਹਾਏ। shinder ਕਹਿੰਦੀ ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ। ਅੱਜ ਫਿਰ ਚੜ ਗਈ ਮੇਰੇ ਡਿੱਕੇ ਬੇਵਾ ਦੇ ਚੱਤੜੀ ਚੱਤੜ ਕੁੱਟੇ ਮੇਰੇ ਪਿਓ ਦੀ ਰੰਨ ਦੇ। ਹਾਂ, ਇਹਨੂੰ ਪੁੱਛਦੀ ਆਂ ਅੱਜ ਮੈਂ ਆ ਕੇ ਵੀ ਇਹਨੇ ਆਖਿਆ ਸੀ shinder ਨੂੰ।